ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭਰੋਵਾਲ ਦੇ ਵਸਨੀਕ ਨੌਜਵਾਨ ਦੀ ਨਿਊਜ਼ੀਲੈਂਡ ਵਿੱਚ ਐਕਸੀਡੈਂਟ ਦੌਰਾਨ ਹੋਈ ਮੌਤ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਨੌਜਵਾਨ ਦੇ ਪਿਤਾ ਸਾਬਕਾ ਸਰਪੰਚ ਅਮਰੀਕ ਸਿੰਘ ਰਾਜੂ ਨੇ ਦੱਸਿਆ ਕਿ ਮੇਰਾ ਲੜਕਾ ਸ਼ੁਭਕਰਨ ਸਿੰਘ ਉਮਰ ਤਕਰੀਬਨ 34 ਸਾਲ ਜੋ ਵਿਆਹਿਆ ਹੋਇਆ ਹੈ, ਜਿਸ ਦਾ ਇੱਕ ਛੋਟਾ ਜਿਹਾ ਬੱਚਾ ਹੈ। ਉਹਨਾਂ ਕਿਹਾ ਕਿ ਮੇਰਾ ਪੁੱਤਰ ਘਰੋਂ ਗੱਡੀ ਵਿੱਚ ਸਵਾਰ ਹੋ ਕੇ ਕੁਝ ਹੀ ਦੂਰੀ ਤੇ ਗਿਆ ਤਾਂ ਅਚਾਨਕ ਰੋਡ ਐਕਸੀਡੈਂਟ ਦੌਰਾਨ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਅਸੀਂ ਜਲਦੀ ਹੀ ਨਿਊਜ਼ੀਲੈਂਡ ਵਿੱਚ ਜਾ ਕੇ ਆਪਣੇ ਪੁੱਤਰ ਦੀਆਂ ਅੰਤਿਮ ਰਸਮਾਂ ਕਰਾਂਗੇ। ਇਸ ਮੰਦਭਾਗੀ ਖਬਰ ਨਾਲ ਪੂਰੇ ਪਰਿਵਾਰ ਅਤੇ ਇਲਾਕੇ ਵਿੱਚ ਗਮਗੀਨ ਮਾਹੌਲ ਹੈ। ਤਰਨਤਾਰਨ ਤੋਂ ਪੱਤਰਕਾਰ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਲੜਕੇ ਦੀ ਬਾਹਰ?
ਮੇਰਾ ਨਾਮ ਅਮਰੀਕ ਸਿੰਘ ਰਾਜੂ ਜੀ।
ਹਾਂਜੀ।
ਮੇਰਾ ਲੜਕਾ 15 ਸਾਲ ਤੋਂ ਨਿਊਜ਼ੀਲੈਂਡ ਗਿਆ ਹੈ।
ਜੀ।
ਉੱਥੋਂ ਦਾ ਸਿਟੀਜ਼ਨ ਆ, ਵਿਆਹ ਸੀ, ਇੱਕ ਬੱਚਾ ਵੀ ਆ। ਘਰੋਂ ਨਿਕਲਿਆ ਬਾਜ਼ਾਰ ਜਾਣ ਲਈ, ਗੋਰਾ ਕਾਰ ਮਾਰ ਕੇ ਕਾਰ ਭਜਾ ਕੇ ਕਾਰ ਛੱਡ ਕੇ ਭੱਜ ਗਿਆ। ਮੌਕੇ ਤੇ ਡੈਥ ਹੋ ਗਈ ਆ। ਪੋਤਾ ਮੇਰਾ ਹਸਪਤਾਲ ਦਾਖਲ ਆ।
ਕਿਹੜੀ ਕੰਟਰੀ ਸੀ?
ਨਿਊਜ਼ੀਲੈਂਡ ਜੀ, ਨਿਊਜ਼ੀਲੈਂਡ ਚ ਰੋਟੋਰੂਆ ਸ਼ਹਿਰ 'ਚ।
ਤੇ ਤੁਹਾਨੂੰ ਫਿਰ ਕਿਵੇਂ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਘਰ ਪੁਲਿਸ ਜਦੋਂ ਗਈ, ਉਹ ਸਾਡੀ ਸਿੱਧੀ ਪੁਲਿਸ ਨਾਲ ਗੱਲਬਾਤ ਹੋਈ, ਪੁਲਿਸ ਦੱਸ ਕੇ ਗਈ।
ਹੁਣ ਕਿਵੇਂ ਅੰਤਿਮ ਰਸਮਾਂ ਸੰਸਕਾਰ ਦੀਆਂ ਜਿਵੇਂ ਇੱਥੇ ਕਰੋਗੇ ਜਾਂ ਫਿਰ ਨਿਊਜ਼ੀਲੈਂਡ ਤੁਸੀਂ ਜਾਓਗੇ?
ਨਹੀਂ, ਜ਼ਿਆਦਾ ਨਿਊਜ਼ੀਲੈਂਡ ਜਾਣ ਦੇ ਚਾਂਸ ਹੈ।
ਠੀਕ ਹੈ।
ਇਸ ਸੋਮਵਾਰ ਪਤਾ ਲੱਗੂ ਫਾਈਨਲ। ਹੁਣ ਤਾਂ 2 ਦਿਨ ਛੁੱਟੀ ਉੱਥੇ ਸ਼ਨੀ ਐਤਵਾਰ ਨੂੰ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ, ਵਿਆਹਿਆ ਸੀ?
34 ਕੁ ਸਾਲ ਦੀ ਸੀ, ਵਿਆਹਿਆ ਸੀ, ਬੱਚਾ ਸੀ ਇੱਕ।
ਕੀ ਕੰਮ ਕਾਰ ਕਰਦੇ ਸੀ?
ਉੱਥੇ ਉਹ ਮੈਨੇਜਰ ਸੀ ਜੀ ਉੱਥੇ ਉਹ। ਹੁਣ ਪਹਿਲੋਂ ਮੈਨੇਜਰ ਆ, ਪਰ 12-13 ਸਾਲ ਹੁਣ ਟਰੱਕ ਚਲਾਉਣ ਲੱਗ ਪਿਆ ਸੀ, ਬਿੰਨੀ ਟਰੱਕ ਚਲਾਉਂਦਾ।